ਚੱਲ ਠੀਕ ਆ, ਠੀਕ ਆ, ਜਾਣਾ ਜਾਓ, ਭਰਾ ਵੱਲ ਦੇ ਹੋ ਗਏ ਆ। ਮੈਂ ਵੀ ਨੀ ਆਪਣੀ ਮੈਂ ਵੀ ਆਪਣੀ ਭੈਣ ਦਾ ਹੀ ਸਾਥ ਦੇਣਾ। ਜੇ ਤੁਸੀਂ ਭਰਾ ਭਰਾ ਇਕੱਠੇ ਆ ਨਾ, ਔਰ ਮੈਂ ਵੀ ਅਸੀਂ ਵੀ ਦਰਾਣੀ ਜਠਾਣੀ ਇਕੱਠੀਆਂ ਹੀ ਆ।
ਜਾ ਜਾ, ਜਾ ਵੇ, ਜੇ ਤੇਰਾ ਮੈਨੂੰ ਲੱਗਦਾ ਤੇਰਾ ਵੀ ਪਾਰਾ ਚੜ ਗਿਆ, ਤੂੰ ਵੀ ਇਹਦੇ ਮਗਰ ਲੱਗ ਗਿਆ।
ਪਾਰਾ ਚੜਦਾ ਹੁੰਦਾ ਏ।
ਜਾ ਜਿੱਥੇ ਜਾਣਾ।
ਚੱਲ ਠੀਕ ਆ ਫਿਰ, ਮੈਂ ਚੱਲਦਾ ਕੰਮ ਤੇ ਆ।
ਉਹ ਤੁਹਾਨੂੰ ਮੈਂ ਕਿਹਾ ਹੈ ਨਾ ਵੀ ਛੁੱਟੀਆਂ ਲੈ ਆਇਓ ਦੋ ਤੁਸੀਂ ਕੰਮ ਤੋਂ, ਆਪਾਂ ਜਾਣਾ ਵੀ ਆ ਫਿਰ ਭੈਣ ਮੇਰੀ ਦੇ ਉੱਥੇ ਫੰਕਸ਼ਨ ਆ।
ਉਹ ਗੱਲ ਸੁਣ, ਤੇਰੀ ਭੈਣ ਦੇ ਜਾਣਾ, ਤੂੰ ਜਾਇਆ, ਮੈਂ ਉੱਥੇ ਹੀ ਕਰਨਾ ਆ।
ਤੇਰੀ ਮੇਰੀ ਕੀ ਹੁੰਦਾ ਆ? ਜੇ ਮੇਰੀ ਭੈਣ ਤੁਹਾਡੀ ਵੀ ਤਾਂ ਕੁਛ ਲੱਗਦੀ ਆ।
ਉਹ ਤਾਂ ਠੀਕ ਆ, ਫਿਰ ਹੁਣ ਕੰਮ ਕਰਾਂਗੇ ਤਾਂ ਖਾਵਾਂਗੇ, ਜੇ ਕੰਮ ਹੀ ਨਾ ਕੀਤਾ ਫੇਰ ਹੁਣ ਸਾਰੇ ਦੋ ਜਣੇ ਚੱਲ ਗਏ ਫੇਰ ਕੀ ਫਾਇਦਾ?
ਨਹੀਂ, ਫੇਰ ਜਾਣਾ ਹੁਣ ਜਿੱਥੇ ਰਿਸ਼ਤੇਦਾਰੀ 'ਚ ਜਾਣਾ, ਜਾਣਾ ਹੀ ਪੈਂਦਾ ਆ। ਛੁੱਟੀਆਂ ਲੈ ਆਇਓ ਤੁਸੀਂ ਦੋ।
ਨਹੀਂ, ਛੁੱਟੀ ਛੱਟੀ ਦਾ ਔਖਾ ਆ, ਪੈਸੇ ਲੈ ਜਾ, ਚੁੱਪ ਕਰਕੇ ਜਾਇਆ।
ਨਹੀਂ, ਤੁਸੀਂ ਨੀ ਨਾਲ ਜਾਣਾ? ਤੁਹਾਡਾ ਨੀ ਜਾਣਾ ਬਣਦਾ ਹੈਗਾ?
ਹੁਣ ਫਿਰ ਮੈਂ ਤੇਰੇ ਨਾਲ ਜਾਵਾਂ ਕਿ ਕੰਮ ਤੇ ਜਾਵਾਂ?
ਕੰਮ ਕੰਮ ਤੁਸੀਂ ਕਰਦੇ ਰਹਿੰਦੇ, ਅਸੀਂ ਵੀ ਤਾਂ ਕੰਮ ਕਰੀਦਾ ਆ। ਜੇ ਤੁਸੀਂ ਕੰਮ ਤੇ ਚੱਲ ਜਾਂਦੇ, ਮੈਂ ਕਿਹੜਾ ਇੱਥੇ ਸਾਰਾ ਦਿਨ ਘਰੇ ਵਿਹਲੀ ਰਹਿੰਦੀ, ਅਸੀਂ ਵੀ ਕਰਦੇ ਆ ਕੰਮ।
ਨਹੀਂ ਚੱਲ ਕੋਈ ਨਹੀਂ, ਤੂੰ ਜਾਇਆ ਫੇਰ ਦੇਖ ਲਵਾਂਗੇ, ਠੀਕ ਆ?
ਨਹੀਂ ਨਹੀਂ, ਤੁਸੀਂ ਛੁੱਟੀਆਂ ਲੈ ਆਇਓ।
ਪੈਸੇ ਅਲਮਾਰੀ ਚੋਂ ਲੈ ਜਾ, ਠੀਕ ਆ? ਪੈਸਿਆਂ ਨੂੰ ਤੈਨੂੰ ਕਹਿਣਾ ਮੈਂ, ਜਾਇਆ ਤੂੰ, ਪਰ ਮੈਨੂੰ ਨਾ ਕਹਿ, ਮੈਂ ਜਾਣਾ ਕੰਮ ਤੇ, ਠੀਕ ਆ? ਪਹਿਲਾਂ ਮੈਂ ਆਉਣਾ ਪੱਠਿਆਂ ਦਾ, ਪਸ਼ੂਆਂ ਦਾ ਵੀ ਕਰਨਾ, ਸਾਰਾ ਘਰ ਦਾ ਕੰਮ ਕਰਕੇ ਮੈਨੂੰ ਸਾਰੇ ਪਾਸੇ ਟੁੱਟ ਟੁੱਟ ਮੈਂ ਮਾਰਦਾ, ਕਦੇ ਗੁਜ਼ਾਰਾ ਚੱਲਦਾ ਘਰ ਦਾ।
ਅੱਛਾ।
ਹਰ ਵੇਲੇ ਜਦੋਂ ਦੇਖਦਾ ਮੈਂ ਹੀ ਕੰਮ ਕਰਦਾ, ਤੁਸੀਂ ਕੋਈ ਕਰਦਾ ਕੋਈ ਕੰਮ?
ਅੱਛਾ, ਅਸੀਂ ਵਿਹਲੇ ਰਹਿੰਦੇ ਆ ਸਾਰਾ ਦਿਨ? ਤੁਸੀਂ ਕੰਮ ਤੇ ਚੱਲ ਜਾਂਦੇ ਆ, ਦੁਪਹਿਰ ਨੂੰ ਪੱਠੇ ਪਾਈ ਦੇ, ਪਾਣੀ ਪਿਲਾਈ ਦਾ, ਸ਼ਾਮ ਨੂੰ ਪੱਠੇ, ਸਾਰਾ ਕੰਮ, ਰੋਟੀਆਂ, ਕਿੰਨਾ ਘਰ ਦਾ ਕੰਮ ਆ। ਅਸੀਂ ਵੀ ਕੰਮ ਕਰਦੇ ਆ, ਤੁਸੀਂ ਇਕੱਲੇ ਨਹੀਂ ਕਰਦੇ ਹੈਗੇ ਇਸ ਘਰ ਲਈ। ਸਾਰੇ ਕੰਮ ਰਲ ਕੇ ਕੰਮ ਕਰਦੇ ਤਾਂ ਘਰ ਬਣਦੇ ਹੁੰਦੇ, ਇਕੱਲਿਆਂ ਦੇ ਕੰਮ ਕਰਨ ਨਾਲ ਨਹੀਂ ਘਰ ਬਣਦਾ ਹੁੰਦਾ। ਕੰਮ ਵੀ ਕਰਨੇ ਆ, ਜਿੱਥੇ ਰਿਸ਼ਤੇਦਾਰੀ 'ਚ ਜਾਣਾ ਨਾ ਉੱਥੇ ਵੀ ਜਾਣਾ ਆਣਾ ਪੈਂਦਾ ਆ। ਤੁਸੀਂ ਤਾਂ ਹਰ ਵੇਲੇ ਕੰਮ ਕੰਮ ਲੈ ਕੇ ਦੂਸਰਾ ਕਰਦੇ ਰਹਿੰਦੇ ਆ। ਕਿਤੇ ਜਾਣਾ ਹੋਵੇ, ਮੈਂ ਕੰਮ ਮੈਂ ਕੰਮ। ਤੁਸੀਂ ਇਕੱਲੇ ਨਹੀਂ ਕਰਦੇ, ਸਾਰਿਆਂ ਦਾ ਰਲ ਕੇ ਪਰਿਵਾਰ ਕੰਮ ਕਰਦਾ ਆ ਤਾਂ ਘਰ ਚੱਲਦੇ ਹੁੰਦੇ, ਤਾਂ ਘਰ ਬਣਦੇ ਆ।
ਚੱਲ ਕੋਈ ਨਹੀਂ, ਐਵੇਂ ਨਾ ਕਮਲ ਕੁੱਟੀ ਆ, ਜਾਣ ਦੇ ਕੰਮ ਤੇ ਮੈਨੂੰ। ਆਓ ਚੱਲ ਜਾ ਤੂੰ, ਪੈਸੇ ਲੈ ਜਾ ਜਾ।
ਜਦੋਂ ਦੇਖ ਲਓ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ ਹੈਗਾ, ਜਿੱਥੇ ਨੂੰ ਕਿਤੇ ਨੂੰ ਵੀ ਜਾਣਾ ਹੋਵੇ। ਮੈਂ ਜੇ ਹੁਣ ਚੱਲ ਗਈ, ਮੈਂ ਪੰਦਰਾਂ ਦਿਨ ਨਹੀਂ ਆਣਾ ਹੈਗਾ ਮੁੜ ਕੇ।
ਤੂੰ ਭਾਵੇਂ ਦੋ ਮਹੀਨੇ ਨਾ ਆਈ, ਮੈਂ ਨੀ ਤੈਨੂੰ ਕਹਿੰਦਾ।
ਦੋ ਕੋਈ ਨਹੀਂ, ਫਿਰ ਉਹ ਤੇਰਾ ਭਰਾ ਹੀ ਜਾਂਦਾ ਹੁੰਦਾ ਆ ਫਿਰ ਲੈਣ, ਉਹਨੂੰ ਫੋਨ ਕਰਦੀ ਆ ਮੈਂ ਜਰੀ ਕੁ, ਉਹੀ ਤੈਨੂੰ ਦੂਸਰਾ ਕਰੂੰਗਾ, ਸੁਧਾਰੂੰਗਾ ਫਿਰ।
ਆਹੋ, ਕਰ ਲਾ ਜਿਹਨੂੰ ਕਰਨਾ ਫੋਨ, ਕਰ ਲਾ ਜਿਹਨੂੰ ਕਰਨਾ ਹੈ।
ਹੈਲੋ।
ਹੈਲੋ।
ਹੈਲੋ, ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਆ ਭਾਜੀ, ਤੁਹਾਡੇ ਨਾਲ ਗੱਲ ਕਰਨੀ ਸੀਗੀ।
ਦੱਸੋ।
ਆ ਤੁਹਾਡਾ ਭਰਾ ਅੱਜ ਫੇਰ ਕਲੇਸ਼ ਕਰਕੇ ਗਿਆ ਕੰਮ ਤੇ।
ਕੀ ਹੋ ਜਾਂਦਾ ਕਮਰੇ ਨੂੰ, ਹੁਣ ਕੀ ਹੋ ਗਿਆ?
ਉਹ ਭ- ਭੈਣ ਮੇਰੀ ਦੇ ਫੰਕਸ਼ਨ ਸੀਗਾ ਤੇ ਜਾਣਾ ਸੀਗਾ ਉੱਥੇ, ਮੈਂ ਕਿਹਾ ਚਲੋ ਚੱਲੀਏ, ਵੀ ਜਾਣਾ ਵੀ ਛੁੱਟੀ ਲੈ ਆਇਓ ਦੋ ਤੁਸੀਂ।
ਅੱਛਾ।
ਕਹਿੰਦਾ ਮੈਂ ਨਹੀਂ ਜਾਣਾ ਹੈਗਾ ਕਿਤੇ, ਤੋ ਤੇਰੀ ਭੈਣ ਆ, ਤੂੰ ਹੀ ਕਹਿੰਦਾ ਜਾ।
ਅੱਛਾ।
ਹਾਂਜੀ, ਮੈਂ ਹੁਣ
ਇਹਨੂੰ ਕਮਲੇ ਨੂੰ ਕੀ ਦੱਸ, ਦੋ ਛੁੱਟੀਆਂ ਲੈ ਲੈਂਦਾ।
ਕਹਿੰਦਾ ਮੈਂ ਛੁੱਟੀ ਨਹੀਂ ਲੈਣੀ ਹੈਗੀ, ਮੈਂ ਕੰਮ ਕਰਦਾ, ਮੈਂ ਕੰਮ ਕਰਦਾ, ਮੈਂ ਘਰ ਬਣਾਉਂਦਾ, ਬਸ ਆਹੀ ਕੁਛ ਆ ਇਹਦੇ ਕੋਲ।
ਚੱਲ ਕੋਈ ਨਹੀਂ, ਮੈਂ ਕਰਦਾ ਗੱਲ ਉਹਦੇ ਨਾਲ।
ਹਾਂਜੀ, ਤੁਸੀਂ ਗੱਲ ਕਰਕੇ ਦੇਖੋ, ਨਹੀਂ ਤਾਂ ਮੈਂ ਚੱਲ ਜਾਣਾ ਆ ਫਿਰ, ਮੈਂ ਨਹੀਂ ਆਣਾ ਹੈਗਾ ਮੁੜ ਕੇ ਫਿਰ।
ਮੇਰੀ ਗੱਲ ਸੁਣ, ਮੈਂ ਆਣਾ ਇੱਥੇ ਆ ਕੇ ਮੈਂ ਤੇਰੀ ਗੱਲ ਸੁਣਦਾ, ਜਾਣਾ ਨਹੀਂ ਹੈਗਾ ਕਿਤੇ। ਹਾਂਜੀ ਹਾਂਜੀ, ਆ ਜਾਓ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ। ਕੀ ਹੋ ਗਿਆ ਹੁਣ ਕਮਲੇ ਨੂੰ?
ਇਹ ਤੁਹਾਨੂੰ ਪਤਾ ਹੀ ਆ ਭਾਜੀ, ਤੁਹਾਨੂੰ ਉਦਣ ਵੀ ਮੈਂ ਦੱਸਿਆ ਸੀਗਾ, ਗੱਲ ਕੀਤੀ ਸੀਗੀ ਤੁਹਾਡੇ ਨਾਲ।
ਆਹੋ, ਮੈਂ ਉਹਨੂੰ ਸਮਝਾਇਆ ਤਾਂ ਸੀਗਾ, ਮੈਂ ਕਿਹਾ ਹੁਣ ਰਿਸ਼ਤੇਦਾਰੀਆਂ ਦੇ ਜਿੱਥੇ ਜਾਣਾ ਉੱਥੇ ਜਾਣਾ ਹੀ, ਹਰ ਵੇਲੇ ਕੰਮ ਕੰਮ ਕੰਮ, ਮੈਂ ਘਰ ਮੈਂ ਘਰ, ਜਦੋਂ ਦੇ ਲੋ ਮੈਂ ਮੈਂ ਪਤਾ ਨਹੀਂ ਮੈਂ ਇਕੱਲਾ ਹੀ ਬਣਾਈ ਜਾਂਦਾ ਸਾਰਾ ਕੁਝ।
ਹਾਂਜੀ। ਹੋਰ ਮੈਂ ਹੀ ਬੜੀ ਫਸੀ ਆ ਉਹਦੇ ਵਿੱਚ।
ਸਾਰੀ ਦੁਨੀਆ ਕੰਮ ਕਰਦੀ ਹੈ, ਪਤਾ ਨਹੀਂ ਇਕੱਲਾ ਹੀ ਅਨੋਖਾ ਹੀ ਕੰਮ ਕਰਦਾ।
ਹਾਂਜੀ।
ਚੱਲ ਕੋਈ ਨਹੀਂ, ਕਲੇਸ਼ ਨਹੀਂ ਕਰਨਾ ਆਪਾਂ ਹੁਣ ਕਿੰਨੀ ਵਾਰੀ ਸਮ
ਨਹੀਂ, ਮੈਂ ਕਿੱਥੋਂ ਕਲੇਸ਼ ਕਰਦੀ ਆ, ਇਹੀ ਕਲੇਸ਼ ਕਰਕੇ ਬਹਿ ਜਾਂਦੇ ਆ। ਮੈਂ ਤਾਂ ਉੱਦਾਂ ਨੋਰਮਲ ਗੱਲ ਕੀਤੀ, ਮੈਂ ਕਿਹਾ ਵੀ ਤੁਸੀਂ ਛੁੱਟੀਆਂ ਲੈ ਲਿਓ ਵੀ ਆਪਾਂ ਜਾਣਾ ਹਨਾ, ਵੀ ਚਲੋ ਜਿੱਥੇ ਜਾਣਾ ਹੁਣ ਭਾਜੀ ਜਾਣਾ ਹੀ ਆ।
ਨਹੀਂ, ਹੁਣ ਅਸੀਂ ਵੀ ਜਾਂਦੇ ਹੀ ਆ ਰਿਸ਼ਤੇਦਾਰੀ 'ਚ, ਜਿੱਥੇ ਜਾਣਾ ਉੱਥੇ ਜਾਣਾ ਹੀ ਪੈਂਦਾ।
ਹਾਂਜੀ। ਹਾਂਜੀ।
ਸਾਡੇ ਨਹੀਂ ਆਦੇ, ਸਾਡੇ ਨਹੀਂ ਤਾਂ ਹੁਣ ਕਿਸੇ ਭੈਣ ਦੇ ਨਹੀਂ ਸਾਡੀ ਦੇ ਵੀ ਜਾ ਕੇ ਰਾਜੀ। ਉਹ ਮੈਨੂੰ ਕਹਿੰਦੀ ਆ ਭਾਜੀ ਤੁਸੀਂ ਘੁੰਮ ਜਾਂਦੇ ਹੋ, ਛੋਟਾ ਕਦੀ ਨਹੀਂ ਆਉਂਦਾ।
ਹਾਂਜੀ। ਆਹੋ, ਕਿਤੇ ਵੀ ਨਹੀਂ ਜਾ ਕੇ ਰਾਜੀ ਨਹੀਂ ਹੈਗੇ ਰਿਸ਼ਤੇਦਾਰੀ 'ਚ।
ਕਈ ਵਾਰੀ ਸਾਨੂੰ ਝੂਠ ਬੋਲਣਾ ਪੈਂਦਾ।
ਹਾਂਜੀ। ਹੁਣ ਮੈਂ ਵੀ ਨਹੀਂ ਤੁਹਾਨੂੰ ਪਤਾ ਕੱਲੀ ਜਾਂਦੀ ਚੰਗੀ ਲੱਗਦੀ, ਜਿੱਥੇ ਵੀ ਮੈਂ ਜਾਂਦੀ ਤੁਹਾਡੇ ਸਾਹਮਣੇ ਕੱਲੀ ਜਾਂਦੀ ਆ ਮੈਂ ਹਰ ਵੇਲੇ।
ਗਲਤ ਗੱਲ ਆ, ਗਲਤ ਗੱਲ ਆ, ਜਾਣਾ ਚਾਹੀਦਾ ਨਾਲ।
ਤਾਂ ਅਗਲੇ ਕਹਿ ਦਿੰਦੇ ਉਹ ਨਹੀਂ ਆਇਆ ਹੈਗਾ ਨਾਲ। ਕਿਸੇ ਵੇਲੇ ਤਾਂ।
ਚਲੋ ਉਹ ਤਾਂ ਆਉਣ ਵਾਲੇ ਹੋਣਾ ਨਾ ਹੁਣ ਤਾਂ।
ਹਾਂਜੀ, ਆਉਣ ਵਾਲੀ ਆ ਕੰਮ ਤੋਂ, ਤੁਸੀਂ ਗੱਲ ਕਰਕੇ ਜਾਇਓ। ਮੈਂ
ਮੈਂ ਵੀ ਹੁਣ ਕੰਮ ਤੋਂ ਛੁੱਟੀ ਕਰਕੇ ਆਇਆ, ਮੈਂ ਕਰਦਾ ਗੱਲ ਆਏ ਨਾ।
ਤਾਂ ਮੈਂ ਚਾਹ ਬਣਾਉਣੀ ਆ ਜਦ ਤੱਕ।
ਹਾਂ ਚਲੋ ਚਾਹ ਬਣਾ ਲਓ, ਮੈਂ ਕਰਦਾ ਗੱਲ।
ਹਾਂਜੀ, ਗੱਲ ਕਰਕੇ ਜਾਇਓ ਤੁਸੀਂ ਉਹਦੇ ਨਾਲ ਚੰਗੀ ਤਰ੍ਹਾਂ, ਨਾਲੇ ਭਾਜੀ ਸਮਝਾਇਓ ਉਹਨਾਂ ਨੂੰ।
ਮੈਂ ਗੱਲ ਕਰਕੇ ਜਾਂਦਾ। ਕੋਈ ਨੀ ਕੋਈ ਨੀ।
ਹੂੰ। ਹੋਰ ਭਾਜੀ ਕਿੱਦਾਂ ਹਾਲ?
ਉਹ ਕਿੱਦਾਂ ਹਾਲ?
ਠੀਕ ਆ, ਵਧੀਆ। ਤੁਸੀਂ ਸੁਣਾਓ ਕਿੱਦਾਂ, ਸਿਹਤ ਠੀਕ ਆ?
ਹਾਂ ਵਧੀਆ, ਹਾਂ ਵਧੀਆ ਵਧੀਆ।
ਹਾਂ, ਹੋਰ ਕੰਮ ਤੋਂ ਆਏ?
ਉਹ ਮੈਂ ਕੰਮ ਤੋਂ ਅੱਜ ਜਲਦੀ ਥ- ਛੁੱਟੀ ਹੋ ਗਈ, ਕੰਮ ਮੁੱਕ ਗਿਆ।
ਅੱਛਾ ਜੀ, ਅੱਛਾ ਜੀ।
ਉਹ ਮੈਂ ਕਿਹਾ ਜਾਂਦੇ ਜਾਂਦੇ ਤਾਂ ਨਿਆਣਿਆਂ ਨੂੰ ਦੇਖ ਜਾਵਾਂ।
ਠੀਕ ਆ, ਵਧੀਆ ਕੀਤਾ।
ਲਾਹੌਰ ਚਾਹ ਬਣਦੀ ਹੈ, ਚਾਹ ਪੀਣੀ।
ਚਾਹ ਚੂਹ ਪੀਤੀ ਕਿ ਨਹੀਂ? ਠੀਕ ਆ।
ਗੱਲ ਸੁਣ, ਮੈਂ ਤਾਂ ਵੈਸੇ ਹੀ ਆਇਆ ਸੀਗਾ, ਚਲ ਮਿਲ ਲਵਾਂ।
ਹਾਂਜੀ ਭਾਜੀ। ਅੱਛਾ ਜੀ।
ਤੂੰ ਕੀ ਯਾਰ ਰਾਤੀ ਇੱਕ ਦਿਨ ਦਾ ਕਲੇਸ਼ ਜਿਹਾ ਪਾ ਕੇ ਬਹਿ ਜਾਂਦਾ, ਮੈਨੂੰ ਤਾਂ ਤੇਰੀ ਸਮਝ ਨਹੀਂ ਲੱਗਦੀ।
ਕਾਹਦਾ ਕਲੇਸ਼ ਜੀ?
ਜੇ ਉਹ ਕੁੜੀ ਤੈਨੂੰ ਕਹਿੰਦੀ ਆ ਵੀ ਭੈਣ ਦੇ ਜਾਣਾ, ਤਾਂ ਦੱਸ ਤੂੰ ਜਾਇਆ ਨਾਲ ਉਹਦੇ।
ਹਾਂਜੀ।
ਉਹ ਮੈਨੂੰ ਵਿਚਾਰੀ ਦੱਸਦੀ ਹੈਗੀ ਆ, ਉਹ ਕਹਿੰਦੀ ਵੀ ਭਾਜੀ ਮੈਂ ਇਹਨੂੰ ਕਈ ਦਿਨ ਹੋ ਗਏ ਕਹਿੰਦੀ, ਮੈਂ ਕਹਿੰਦੀ ਅੱਜ ਗਿਆ ਸਵੇਰੇ, ਤਾਂ ਕਹਿੰਦੀ ਮੇਰੇ ਗਲ ਪੈ ਕੇ ਚਲ ਗਿਆ।
ਉਹ ਭਾਜੀ ਉਹ ਭਾਜੀ ਮੈਂ ਕੰਮ ਕਰਦਾ ਤੇ ਤਦੇ ਪੈਸੇ ਆਉਂਦੇ ਆ, ਕਿਹੜਾ ਉੱਪਰੋਂ ਡਿੱਗਦੇ ਆ? ਜੇ ਮੈਂ ਕੰਮ ਕਰਦਾ ਤਦੇ ਹੀ ਆਉਂਦੇ ਆ। ਮੈਂ ਲਿਆਉਂਗਾ ਪੈਸੇ ਤਦੇ ਘਰ ਚੱਲਣਾ, ਉਦਾਂ ਤਾਂ ਚੱਲਣਾ ਨਗਾ।
ਹਰ ਕੰਮ ਪੈਸੇ ਨਾਲ ਹੀ ਚੱਲਦਾ ਆ, ਪੈਸੇ ਤੋਂ ਬਿਨਾਂ ਵੀ ਜ਼ਿੰਦਗੀ ਆ। ਰਿਸ਼ਤੇ ਪੈਸਾ ਕਮਾਉਣੇ ਕਾਹਦੇ ਨੇ ਆਪਾਂ? ਕਿਸੇ ਕਰਕੇ ਕਮਾਉਂਦੇ ਅਸੀਂ, ਕਿਸੇ ਕੋਲ ਜਾਈਏ ਉਹ ਰਿਸ਼ਤੇਦਾਰ ਸਾਡੇ ਕੋਲ ਆਵੇ, ਭੈਣ ਭਾਵੇਂ ਜਾਣਾ ਆਪਾਂ, ਪੈਸੇ ਅਲਮਾਰੀਆਂ 'ਚ ਲਿਆ ਲਿਆ ਰੱਖੀ ਜਾਣੇ ਆ, ਪੈਸਿਆਂ ਨੂੰ ਕੀ ਕਰਨਾ?
ਆਹੋ, ਇਹ ਤਾਂ ਗੱਲ ਹੈ।
ਘਰ ਏਦਾਂ ਨਹੀਂ ਚੱਲਦੇ।
ਘਰ ਤਾਂ ਤਾਂ ਹੀ ਚੱਲਦੇ ਆ ਰਲ ਮਿਲ ਕੇ। ਮੈਂ ਹੁਣ ਕੰਮ ਤੇ ਜਾਂਦਾ, ਮੇਰੇ ਤੋਂ ਮਗਰੋਂ ਕੋਈ ਭੈਣ ਭਾਈ ਘਰ ਆ ਜਾਂਦਾ, ਮੇਰੇ ਘਰ ਦੀ ਸਾਂਭਦੀ ਆ।
ਉਹ ਭਾਜੀ ਕਦੇ ਕਹਿੰਦੀ ਆ ਭੈਣ ਦੇ ਜਾਣਾ, ਕਦੇ ਭਰਾ ਦੇ ਜਾਣਾ, ਮੈਂ ਤਾਂ ਇਹਨਾਂ ਚੱਕਰਾਂ 'ਚ ਫਸਿਆ ਰਹਿਣਾ ਹਰ ਵੇਲੇ।
ਤੂੰ ਜਾਣਾ ਕਿੱਥੇ ਆ? ਤੂੰ ਤਾਂ ਹੁਣ ਕਿਤੇ ਨਹੀਂ ਜਾਣਾ। ਮੇਰੀ ਇੱਕ ਗੱਲ ਸੁਣ ਲਾ, ਜੇ ਹੁਣ ਉਹ ਕੁੜੀ ਗੁੱਸੇ ਹੋ ਕੇ ਚਲ ਗਈ, ਅੱਗੇ ਮੈਂ ਜਾ ਕੇ ਲੈ ਆਇਆ,
ਹਾਂਜੀ। ਹੂੰ ਹੂੰ
ਮੈਂ ਜਾ ਕੇ ਹੱਥ ਨਹੀਂ ਜੋੜਨੇ ਹੁਣ ਰਿਸ਼ਤੇਦਾਰਾਂ ਦੇ ਮੂਹਰੇ।
ਤੁਸੀਂ ਵੀ ਉਹਦੀਆਂ ਗੱਲਾਂ ਲੱਗ ਪਿਆ ਕਰਨ, ਉਹਦੇ ਵੱਲ ਦੀ ਗੱਲ ਕਰਨ ਲੱਗ ਪਏ।
ਨਹੀਂ, ਉਹਦੇ ਵੱਲ ਦੀ ਤਾਂ ਕੀ ਮਤਲਬ ਹੈ? ਉਹਨੂੰ ਆਪਾਂ ਵਿਆਹ ਕੇ ਲਿਆਂਦਾ ਆ।
ਆਹੋ, ਇਹ ਤਾਂ ਗੱਲ ਹੈ, ਵਿਆਹ ਕੇ ਤਾਂ ਲਿਆਂਦਾ, ਪਰ ਤੁਸੀਂ ਉਹਦੀ ਹੈਲਪ ਨਾ ਨਾ ਕਰੋ।
ਨਹੀਂ, ਜਿੱਥੇ ਉਹ ਦੇਖ ਬਈ, ਜਿੱਥੇ ਉਹ ਸਹੀ ਆ ਉੱਥੇ ਤਾਂ ਮੈਂ ਉਹਦੀ ਕਰੂੰਗਾ ਹੈਲਪ, ਜਿੱਥੇ ਤੂੰ ਸਹੀ ਹੋਊਗਾ ਉੱਥੇ ਤੇਰੀ ਵੀ ਆਪਾਂ ਕਰਾਂਗੇ, ਤੇਰੀ ਕਿਹੜਾ ਕਰਦੇ ਨਹੀਂ।
ਨਹੀਂ, ਮੈਂ ਕੰਮ ਕਰਦਾ ਆ, ਮੈਂ ਗਲਤ ਆ?
ਨਹੀਂ, ਕੰਮ ਕਰਨ ਨੂੰ ਤਾਂ ਕੋਈ ਵੀ ਨਹੀਂ ਗਲਤ ਕਹਿੰਦਾ, ਪਰ ਰਿਸ਼ਤੇਦਾਰ ਦੇ ਕਿਤੇ ਜਾਣਾ ਵੀ ਪੈਣਾ ਭਾਈ।
ਫੇਰ ਮੈਂ ਕੋਈ ਦਾਰੂ ਪੀ ਕੇ ਆਉਣਾ?
ਦੇਖ, ਦਾਰੂ ਤਾਂ ਤੈਨੂੰ ਕਹਿੰਦਾ ਵੀ ਨਹੀਂ ਕੋਈ,
ਫੇਰ ਫੇਰ ਮੈਂ ਪੈਸੇ ਲਿਆ ਕੇ ਨਾ ਦਿੰਨਾ ਘਰ ਖਰਚਦੇ, ਮੈਂ ਤਾਂ ਨਹੀਂ ਪੈਸਾ ਖਰਚਦਾ ਕੋਈ ਵੀ, ਮੈਨੂੰ ਦੱਸ ਦੇਣ ਕੋਈ ਫਾਲਤੂ ਮੇਰਾ ਖਰਚਾ।
ਫਾਲਤੂ ਤਾਂ ਵਿਚਾਰੀ ਉਹ ਵੀ ਨਹੀਂ ਖਰਚਦੀ। ਉਹ ਹੁਣ ਜਿੱਥੋਂ ਕਿਤੇ ਰਿਸ਼ਤੇ ਦੇ ਜਾਣਾ, ਜੇ ਤੇ ਆਪਣੀ ਭੈਣ ਤੇ ਹੋ ਜਵੇ।
ਉਹ ਭਾਜੀ ਪੈਸੇ ਘਰ ਪਏ ਹੁੰਦੇ ਆ। ਲੈ ਮੈਂ ਉਹਨੂੰ ਇਹ ਮਨਾ ਕੀਤਾ ਵੀ ਤੂੰ ਨਾ ਜਾ, ਤੂੰ ਜਾ, ਪੁੱਛ ਲਾ ਉਹਨੂੰ ਹਾਕ ਮਾਰ ਕੇ, ਕਿਹਾ ਕਿ ਨਹੀਂ ਕਿਹਾ?
ਚੱਲ ਮੇਰੀ ਗੱਲ ਸੁਣ ਲਾ, ਮੁੱਕ ਦੀ ਗੱਲ, ਜੇ ਤਾਂ ਤੂੰ ਉਹਦੇ ਨਾਲ ਜਾ ਸਕਦਾ ਤਾਂ ਚੱਲ ਜਾ, ਜੇ ਨਹੀਂ ਤਾਂ ਫਿਰ ਮੈਂ ਤੁਹਾਡੀ ਬੋਲ ਗੱਲ 'ਚ ਬੋਲਣਾ ਹੀ ਕਾਹਨੂੰ।
ਹਾਂਜੀ। ਉਹ ਛੱਡ ਭਾਜੀ, ਮੈਂ ਨਹੀਂ ਜਾਣਾ ਰਹਿਣ।
ਮੈਂ ਫਿਰ ਕਾਹਨੂੰ ਬੋਲੀ ਜਾਣਾ ਜਦ ਤੂੰ ਕੋਈ ਨਹੀਂ, ਚਾਹ ਤੂੰ ਪਿਲਾਤੀ ਬਥੇਰੀ, ਥੱਲੇ ਨਹੀਂ ਮੰਨੀ ਕਿਸੇ ਦੀ ਜਦੋਂ।
ਉਹ ਬਹਿ ਜਾ, ਚਾਹ ਦਾ ਪੀ ਕੇ ਚੱਲ। ਗੱਲ ਸੁਣ, ਤੂੰ ਉਹ ਭਾਜੀ ਨੂੰ ਵੀ ਦੱਸ ਦਿੱਤਾ ਵੀ ਗਿਆ ਨਹੀਂ ਮੇਰੇ ਨਾਲ।
ਫੇਰ ਦੱਸਣਾ ਨੀ ਹੈਗਾ।
ਨਾ ਏਦਾਂ ਤੂੰ ਲੈ ਜਾਊਂਗੀ ਮੈਨੂੰ,
ਜਾਣਾ ਤਾਂ ਉੱਥੇ ਕੀ ਆ ਤੈਨੂੰ।
ਨਾਲੇ ਉਹ ਲੈ ਜਾਊਗਾ।
ਭਾਜੀ ਨਾਲ ਵੀ ਤੁਸੀਂ ਗੁੱਸੇ ਹੋ ਗਏ, ਲੜਨ ਲੱਗ ਗਏ ਉਹਦੇ ਨਾਲ ਵੀ।
ਕੋਈ ਗੱਲ ਨਹੀਂ, ਗੁੱਸੇ ਹੋਇਆ ਮੈਂ ਨਹੀਂ ਮੰਨਦਾ ਹੁੰਦਾ ਕਿਸੇ ਨੂੰ।
ਕੋਈ ਗੱਲ ਨੀ।
ਆਹੋ, ਜਿੱਦਾਂ ਮਰਜ਼ੀ ਕਰ ਲਈ,
ਤੁਸੀਂ ਮੰਨਦੇ ਕਿਸੇ ਦੀ ਵੀ ਨੀ ਮੰਨਦੇ ਹੈਗੇ ਤੁਸੀਂ।
ਮੈਨੂੰ ਨੀ ਪਰਵਾਹ ਕਿਸੇ ਦੀ ਹੈਗੀ। ਮੈਂ ਨੀ ਡਰਦਾ ਕਿਸੇ ਤੋਂ, ਨਾ ਉਹ ਕੋ ਡਰਦਾ ਨਾ ਤੇਰੇ ਕੋ ਡਰਦਾ।
ਭੈਣ ਜੀ ਠੀਕ ਆ ਸਿਹਤਾਂ?
ਹਾਂਜੀ ਹਾਂਜੀ, ਠੀਕ। ਹੋਰ ਕਿਵੇਂ ਆਉਣਾ ਹੋਇਆ?
ਬਸ ਮੈਂ ਭਾਜੀ ਨਾਲ ਵੀ ਗੱਲ ਕੀਤੀ ਸੀਗੀ, ਭੈਣ ਮੇਰੀ ਦੇ ਫੰਕਸ਼ਨ ਸੀਗਾ, ਪ੍ਰੋਗਰਾਮ ਸੀ ਮਾੜਾ ਜਿਹਾ, ਤੇ ਉਹਨਾਂ ਨੇ ਫੋਨ ਕੀਤਾ, ਕਹਿੰਦੀ ਆ ਜਾਇਓ ਤੁਸੀਂ ਵੀ।
ਕੀ ਹੋਇਆ? ਅੱਛਾ।
ਮੈਂ ਇਹਨਾਂ ਨੂੰ ਮੈਂ ਕਿਹਾ ਤੁਸੀਂ ਕੰਮ ਤੋਂ ਛੁੱਟੀਆਂ ਲੈ ਲਓ ਵੀ ਜੋ ਵੀ ਆਪਾਂ ਜਾਣਾ ਆ।
ਆਹੋ ਵੀ ਬਣਦਾ ਏ।
ਮੰਨੇ ਹੀ ਨਹੀਂ, ਮੈਂ ਨਹੀਂ ਜਾਣਾ, ਤੂੰ ਹੀ ਜਾ, ਮੈਂ ਕੰਮ ਕਰਨਾ ਆ, ਮੈਂ ਕੰਮ ਤੇ ਜਾਣਾ ਆ। ਮੈਂ ਕਿਹਾ ਕੰਮ ਤਾਂ ਚਲੋ ਕੰਮ ਵੀ ਜ਼ਰੂਰੀ ਆ ਵੀ ਜਿੱਥੇ ਰਿਸ਼ਤੇਦਾਰੀ 'ਚ ਜਾਣਾ ਜਾਣਾ ਹੀ ਪੈਂਦਾ, ਹੁਣ ਅਗਲੇ ਸੱਦਦੇ ਆ ਮਾਣ ਦੇ ਨਾਲ।
ਹਾਂ, ਜਾਣਾ ਹੀ ਪੈਂਦਾ ਏ। ਹਾਂ,
ਤੇ ਜਾਣਾ ਸੀਗਾ ਅਸੀਂ ਮੈਂ ਇਹਨਾਂ ਨੂੰ ਮੈਂ ਕਿਹਾ ਤੁਸੀਂ ਵੀ ਚੱਲੋ ਨਾਲ। ਦੇਖ ਦੀਦੀ, ਜਦੋਂ ਵੀ ਮੈਂ ਜਾਂਦੀ ਕਿਤੇ ਰਿਸ਼ਤੇਦਾਰੀ 'ਚ ਮੈਂ ਇਕੱਲੀ ਜਾਂਦੀ ਹਾਂ ਤਾਂ ਚੰਗਾ ਥੋੜ੍ਹੀ ਲੱਗਦਾ। ਹਰੇਕ ਪਾਸੇ ਮੈਂ ਹੀ ਇਹਦੇ ਤੁਹਾਡੇ ਸਾਹਮਣੇ ਦੀਦੀ ਉਹਨਾਂ ਦੇ ਭੈਣਾਂ ਦੇ ਜਾਣਾ ਹੋਵੇ ਤਾਂ ਉੱਧਰ ਵੀ ਕਹਿ ਦਿੰਦੇ ਤੇਰੀ ਭੈਣ ਦੇ ਆ ਪ੍ਰੋਗਰਾਮ, ਤੂੰ ਜਾ ਆ। ਹਾਂ।
ਏਦਾਂ ਹੀ ਕਰਦਾ ਇਹ ਛੋਟਾ।
ਕੀ ਗੱਲ ਹੁਣ ਮੰਨਿਆ ਨਹੀਂ ਫੇਰ?
ਨਹੀਂ ਭਾਜੀ, ਕਿੱਥੇ ਮੰਨਿਆ ਆ।
ਦੱਸ, ਇਹ ਬਲਾਜ ਨੇ ਬੜੇ ਤੰਗ ਕੀਤੇ, ਮੈਂ ਤੁਹਾਡੇ ਮੇਰੇ ਵੀ ਸਮਾਂ ਗੱਲ ਪੈ ਗਿਆ।
ਹੋਰ ਕੀ, ਮੈਂ ਤਾਂ ਫਿਰ ਗਈ ਨਹੀਂ ਹੈਗੀ, ਮੈਂ ਵੀ ਨਹੀਂ ਗਈ, ਮੈਂ ਕਿਹਾ ਕਲੇਸ਼ ਕਰਕੇ ਕਾਹਨੂੰ ਫਾਇਦਾ।
ਚੱਲ ਉਦਾਂ ਦਾ ਉਦਾਂ ਕਲੇਸ਼ ਐਵੇਂ ਛੋਟੀ ਜਿਹੀ ਗੱਲ ਤੋਂ ਕਈ ਵਾਰੀ ਵੱਡੇ ਬਣ ਜਾਂਦੇ ਕਲੇਸ਼ ਤਾਂ, ਕਈ ਜਾਂਦੇ।
ਹਾਂਜੀ, ਤਾਂ ਹੀ ਨਹੀਂ ਫਿਰ ਮੈਂ।
ਪਰ ਇਹਨੂੰ ਕਿੱਦਾਂ ਸਮਝਾਈਏ?
ਦਾ ਤੁਸੀਂ ਸਮਝਾਉਣਾ ਸੀਗਾ ਫਿਰ ਉਹਨੂੰ ਕਹਿਣਾ ਸੀਗਾ।
ਦੇਖੋ ਹੁਣ ਤੁਸੀਂ।
ਉਹ ਮੈਂ ਹੁਣ ਕਹਿ ਇਹਨਾਂ ਦੇ ਸਾਹਮਣੇ ਕਿਹਾ, ਮੈਂ ਦੱਸ ਮੇਰੀ ਗੱਲ ਸੁਣੋ, ਦੇਖੋ ਜੇ ਤਾਂ ਆਪਾਂ ਉਹਨੂੰ ਦਬ ਦਬਕਦੇ ਆ ਤਾਂ ਐਵੇਂ ਉਹਨੇ ਬੇ ਉਹਨੂੰ ਹੋਰ ਵੱਧ ਜਾਣਾ।
ਵੱਧ ਜਾਣਾ।
ਹਾਂ, ਉਹ ਅੜੀ ਅੜੀ ਤਾਂ ਕਰਦਾ ਉਹ।
ਆਵਾੜੀਆਂ ਕਰਦੇ ਆ ਵੀ।
ਮੇਰੀ ਗੱਲ ਸੁਣੋ, ਹੁਣ ਆਪਾਂ ਨਾ ਇੱਕੋ ਹੀ ਤਰੀਕਾ ਆ, ਬਸ ਏਦਾਂ ਕਰਕੇ ਨਾ ਇੱਕ ਵਾਰੀ ਮੈਂ ਫੋਨ ਕਰਕੇ ਸਾਦਾ ਉਹਨੂੰ, ਦੱਸਣਾ ਨਹੀਂ ਵੀ ਆਪਣੀ ਗੱਲ ਹੋ ਗਈ ਆ।
ਠੀਕ।
ਹਾਂ, ਮੈਂ ਕਰਦਾ ਫੋਨ ਇੱਕ ਵਾਰੀ ਫੇਰ ਪੁੱਛਦਾ। ਹਾਂ, ਪੁੱਛਦਾ ਮੈਂ। ਹੂੰ, ਮੈਂ ਤਾਂ ਇੱਕ ਵਾਰੀ ਮੈਂ ਕਰਕੇ ਦੇਖ ਲੈਣਾ, ਜੇ ਚੱਕ ਲਵੇ ਤਾਂ।
ਵੀ
ਆ ਦੇ
ਲਈ ਤਾਂ ਹੈਗੀ ਰਹੇਗਾ। ਚੱਕ ਲਿਆ, ਚੱਕ ਲਿਆ। ਹੈਲੋ, ਕਿੱਦਾਂ ਹਾਲ ਚਾਲ?
ਹੈਲੋ, ਹਾਂਜੀ। ਠੀਕ ਆ ਭਾਜੀ, ਕਿੱਦਾਂ ਹਾਲ?
ਵਧੀਆ ਵਧੀਆ। ਉਹ ਤੂੰ ਫੇਰ ਗਿਆ ਨਹੀਂ, ਦੇਖ ਲਾ ਮੰਨਿਆ ਨਹੀਂ ਮੇਰੀ ਵੀ ਗੱਲ ਹੈ।
ਭਾਜੀ ਕੋਈ ਗੱਲ ਨਹੀਂ, ਉਹਨੇ ਜਾਣਾ ਸੀ ਚੱਲ ਗਈ ਆ, ਕੰਮ ਵੀ ਕਰਨਾ ਹੁੰਦਾ ਆ।
ਉਹ ਕਿਤੇ ਨਹੀਂ ਗਈ ਭਰਾਵਾ, ਇੱਥੇ ਸਾਡੇ ਕੋਲ ਆ ਕੇ ਬੈਠੀ ਆ। ਆ ਇੱਥੇ, ਇੱਥੇ ਇੱਕ ਮਿੰਟ, ਇੱਥੇ ਆ ਕੇ ਗੱਲ ਸੁਣ, ਘਰ ਨੂੰ ਆ ਜਾ।
ਤੁਹਾਡੇ ਕੋਲ ਆ ਗਈ ਆ?
ਹਾਂ,
ਚਲੋ ਕੋਈ ਗੱਲ ਨਹੀਂ, ਆ ਗਿਆ ਭਾਜੀ ਮੈਂ।
ਆ ਜਾ, ਆ ਜਾ, ਆ ਜਾ।
ਆ ਗਿਆ ਜੀ, ਆ ਗਿਆ। ਠੀਕ।
ਲੋ ਲੱਗਿਆ ਆਉਣ ਉਹ, ਬਸ ਉਹਨੂੰ ਆਪਾਂ ਆਪਣੀ ਗੱਲ ਨਹੀਂ ਸ਼ੋਅ ਹੋਣ ਦੇਣੀ।
ਹਾਂਜੀ।
ਠੀਕ ਆ।
ਹਾਂਜੀ, ਦੱਸੋ ਜੀ।
ਆ ਗਿਆ ਤੂੰ?
ਹਾਂਜੀ ਹਾਂਜੀ।
ਸ਼ਰਮ ਨਹੀਂ ਆਉਂਦੀ ਤੈਨੂੰ? ਨਾਲ ਜਾ ਨਹੀਂ ਸਕਦਾ ਸੀਗਾ?
ਹੁਣ ਮੈਂ ਕੰਮ ਕਰਾਂ ਕਿਹਦੇ ਨਾਲ ਜਾਵਾਂ?
ਮੈਂ ਤੇਰਾ ਕੰਮ ਕੰਮ ਆ, ਉਹ ਨੀ ਕੰਮ ਕਰਦੀ, ਅਸੀਂ ਕੰਮ ਨੀ ਕਰਦੇ। ਤੁਹਾਡੀ ਜ਼ਿਆਦਾ ਕਮਾਈ ਹੁੰਦੀ ਆ ਵੀ ਘਰ ਵਿੱਚ ਖਰਚ ਹੋਣੇ ਆ। ਉਹ ਵੀ ਤਾਂ ਸਾਰਾ ਦਿਨ ਨਾਲ ਕੰਮ ਕਰਦੀ ਆ, ਪਸ਼ੂਆਂ ਦਾ ਕਰਦੀ, ਦੁੱਧ ਚੋਂਦੀ ਆ, ਪੱਠੇ ਲਿਆਂਦੀ, ਸਾਰਾ ਕੁਝ ਕਰਦੀ ਆ। ਜਿੱਥੇ ਜਾਣਾ ਜਾਣਾ ਨਹੀਂ ਹੈਗਾ। ਉਹਦੀ ਰਿਸ਼ਤੇਦਾਰੀ ਤੇਰੀ ਰਿਸ਼ਤੇਦਾਰੀ ਨਹੀਂ ਹੈਗੀ।
ਕਹਿ ਦਿੰਦੇ ਤੇਰੀ ਭੈਣ ਆ, ਤੇਰੇ ਭਰਾ ਆ, ਜਾਓ ਤੁਸੀਂ।
ਜੇ ਇਹ ਕਹਿੰਦੇ ਵੀ ਆਪਣੀ ਭੈਣ ਤੇ ਤੇਰੀ ਭੈਣ ਤੇ ਤੂੰ ਹੀ ਜਾ ਫੇਰ।
ਆਹੋ, ਗੱਲ ਤਾਂ ਠੀਕ ਆ।
ਤੇਰੇ ਲਈ ਸ਼ਰਮ ਵਾਲੀ ਗੱਲ ਆ, ਨਾਲ ਤੁਰਨਾ ਚਾਹੀਦਾ ਏ।
ਉਹ ਫਿਰ ਦੇਖੋ ਹੁਣ ਕੰਮ ਵੀ ਕਰਨਾ ਹੁੰਦਾ ਜ਼ਰੂਰੀ।
ਕੰਮ ਵੀ ਜ਼ਰੂਰੀ ਆ, ਪਰ ਨਾਲ ਜਾਣਾ ਆਉਣਾ ਵੀ ਜ਼ਰੂਰੀ ਆ। ਜਿੱਥੇ ਜਾਣਾ ਜਾਣਾ ਹੁੰਦਾ ਏ।
ਜੇ ਪੈਸਾ ਪੈਸਾ ਧੇਲਾ ਕੋਲ ਹੋਊਗਾ ਤਦੇ ਹੀ ਚੱਲਣਾ ਕੰਮ।
ਪੈਸੇ ਪੈਸਿਆਂ ਦੇ ਨਾਲ ਵੀ ਦੁਨੀਆਦਾਰੀ ਵੀ ਦੇਖਣੀ ਪੈਂਦੀ ਆ। ਹੁਣ ਅਸੀਂ ਵੀ ਤਾਂ ਕਰਦੇ ਆ, ਮੈਂ ਸਾਰਾ ਦਿਨ ਕਰਦੀ ਆ, ਅਸੀਂ ਵੀ ਘਰ ਵਿੱਚ ਹੀ ਖਰਚ ਕਰਦੇ, ਜਾਣਾ ਆਉਣਾ ਪੈਂਦਾ ਏ, ਨਾਲ ਜਾਂਦੇ ਹੀ ਆ ਮੇਰੇ, ਕਰੀਦਾ ਹੀ, ਅਸੀਂ ਵੀ ਜਾਈਦਾ ਜਾਈਦਾ ਹੀ ਆ।
ਤਾਂ ਹੁਣ ਤੂੰ ਉਹਨਾਂ ਨੂੰ ਬੋਲਣ ਲੱਗ ਪਈ ਆ।
ਕਿਉਂ ਕਿਉਂ ਨੀ ਬੋਲਣਾ ਹੈਗਾ?
ਲੈ ਹੁਣ ਕੋਈ ਗੱਲ ਕੁੜੀਏ, ਤੂੰ ਵੀ ਸਬਰ ਰੱਖ ਲਿਆ ਕਰ ਮਾੜਾ ਜਿਹਾ।
ਕਿਉਂ ਸਬਰ ਰੱਖੇ? ਇਹ ਹਰ ਵਾਰੀ ਤੁਹਾਡਾ ਇਹੀ ਹਾਲ ਆ।
ਲੈ ਫੇਰ ਹੁਣ ਮੈਂ ਕੀ ਆ ਵੀ ਮੈਂ ਸਮਝਾ ਦਿੱਤਾ ਉਹਨੂੰ।
ਹੁਣ ਤੁਸੀਂ ਵੀ ਉਹਦੇ ਵੱਲ ਦੀ ਬੋਲੀ ਬੋਲਣ ਲੱਗ ਪਏ। ਕੀ ਸਮਝਾਇਆ ਇਹ? ਹਜੇ ਤੱਕ ਤਾਂ ਮੰਨਿਆ ਨਹੀਂ ਉਹ ਵੀ ਮੈਂ ਜਾਣਾ।
ਉਹ ਜੇ ਨਹੀਂ ਜਾ ਹੋਇਆ ਫੇਰ ਫੇਰ ਕੀ ਹੋ ਗਿਆ, ਹੁਣ ਉਹਨੇ ਕੰਮ ਕਰਨਾ
ਕਿਉਂ ਨਹੀਂ?
ਆਹ ਕੰਮ ਵੀ ਕਰਨਾ ਹੁਣ।
ਜਿੱਥੇ ਜਾਣਾ ਜ਼ਰੂਰੀ ਨਹੀਂ ਹੈਗਾ?
ਤੇ ਜਾਣਾ ਜ਼ਰੂਰੀ ਆ, ਹੁਣ ਤੂੰ ਵੀ ਉਹਦੇ ਨਾਲ ਰਲ ਗਈ ਆ।
ਰਲਣਾ ਹੀ ਆ ਫਿਰ ਨਾ।
ਰਲ ਜਾ ਫਿਰ।
ਅਸੀਂ ਤਾਂ ਤੁਸੀਂ ਦੋ ਦੋਨੋਂ ਜੋ ਮਰਜ਼ੀ ਕਰੀ ਜਾਓ, ਅਸੀਂ ਕੁਛ ਵੀ ਨਾ ਕਰੀਏ, ਕਹੀਏ ਨਾ ਤੁਹਾਨੂੰ, ਹਮ ਹਮ ਹੀ ਭਰੀ ਜਾਈਏ।
ਆਹ ਮੈਂ ਵੀ ਨਹੀਂ ਜਾਇਆ ਕਰਨਾ ਫੇਰ ਹੁਣ, ਮੈਂ ਵੀ ਨਹੀਂ ਜਾਇਆ ਕਰਨਾ। ਹਾਂ, ਮੈਂ ਵੀ ਨਹੀਂ ਜਾਇਆ ਕਰਨਾ ਫੇਰ, ਜੇ ਨਹੀਂ ਜਾਣਾ ਮੈਂ ਮੈਂ- ਤੂੰ ਐਵੇਂ ਆਕੜੀ ਜਾਨੀ ਆ।
ਤੇ ਤੂੰ ਅਹ ਨਹੀਂ, ਉਹਨੂੰ ਸਮਝਾਉਣਾ ਕੀ ਹੈ, ਤੁਸੀਂ ਵੀ ਉਹਦੇ ਵੱਲ ਦੇ ਹੋ ਗਏ।
ਮੈਂ ਉਹਨੂੰ ਸਮਝਾਇਆ, ਉਹ ਹੁਣ ਉਹਦਾ ਕਹਿੰਦਾ ਜ਼ਰੂਰੀ ਕੰਮ ਕੰਮ ਹੋਊਗਾ ਉਹਨੂੰ।
ਐਡਾ ਵੀ ਕਾਹਦਾ ਕੰਮ ਜੋ ਜਾਣਾ ਵੀ ਤਾਂ ਜ਼ਰੂਰੀ ਹੁੰਦਾ ਰਿਸ਼ਤੇਦਾਰੀ 'ਚ।
ਕੰਮ ਤੋਂ ਛੁੱਟੀ ਨਹੀਂ ਮਿਲਦੀ ਹੈਗੀ ਅਗਲੇ ਜਿਹਨਾਂ ਦੇ।
ਲੈਣੀ ਪੈਂਦੀ ਹੈ ਛੁੱਟੀ।
ਉਹ ਚੱਲ ਭਰਾਵਾ, ਤੂੰ ਰਹਿਣ ਦੇ, ਤੂੰ ਨਹੀਂ ਜਾ ਹੁੰਦਾ, ਰਹਿਣ ਦੇ।
ਹਾਂ, ਨਹੀਂ ਜਾਣਾ।
ਜਿੱਥੇ ਜਾਣਾ ਕੱਲੀਆਂ ਚੱਲ ਜਾ ਕਰੋ, ਅਸੀਂ ਨਹੀਂ ਜਾਣਾ।
ਹਾਂ,
ਕੋਈ ਗੱਲ ਨਹੀਂ, ਚੱਲ ਜਾਂਗੇ ਅਸੀਂ ਕੱਲੀਆਂ ਫਿਰ।
ਹਾਂ, ਕੋਈ ਗੱਲ ਨਹੀਂ, ਜਿੱਥੇ ਜਾਣਾ ਚੱਲ ਜਿਓ।
ਜਾਓ, ਜੋ ਕਰਨਾ ਤੁਸੀਂ ਕਰ ਲਿਓ।
ਹਾਂ,
ਹੱਦ ਹੋ ਗਈ।
ਹੁਣ ਜਾਣੀ ਤੈਂ ਵੀ ਰੁੱਸ ਕੇ ਜਾਣਾ,
ਆਹੋ, ਰੁੱਸ ਕੇ ਜਾਣਾ ਮੈਂ।
ਮੈਂ ਵੀ ਨਾ ਡਰਾਵੇ ਦੇ ਜਾਣਾ।
ਤੁਹਾਡੇ ਤੇ ਇਹੀ ਆ ਹੋਰ।
ਉਹ ਚੱਲ ਭਰਾਵਾ,
ਚੱਲ ਚਲੋ,
ਚੱਲ ਠੀਕ ਹੈ ਭਰਾ।
ਮੈਂ ਵੀ
ਜਾਓ ਜਾਓ, ਜੋ ਕਰਨਾ ਕਰ ਲਿਓ ਫਿਰ। ਹੈ ਕਿਸੇ ਪਾਸੇ ਮੰਨਦੇ ਹੀ ਨਹੀਂ ਹੈਗੇ। ਚੱਲ ਠੀਕ ਹੈ, ਠੀਕ ਹੈ, ਜਾਣਾ ਜਾਓ। ਭਰਾ ਵੱਲ ਦੇ ਹੋ ਗਏ ਆ। ਮੈਂ ਵੀ ਕਿਤੇ ਆਪਣੀ ਮੈਂ ਵੀ ਆਪਣੀ ਭੈਣ ਦਾ ਹੀ ਸਾਥ ਦੇਣਾ। ਜੇ ਤੁਸੀਂ ਭਰਾ ਭਰਾ ਇਕੱਠੇ ਆ ਨਾ, ਅ ਮੈਂ ਵੀ ਅਸੀਂ ਵੀ ਦਰਾਣੀ ਜਠਾਣੀ ਇਕੱਠੀਆਂ ਹੀ ਆ।
ਜਾ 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 ਵੇ, ਜੇ ਤੇਰਾ ਮੈਨੂੰ ਲੱਗਦਾ ਤੇਰਾ ਵੀ ਪਾਰਾ ਚੜ ਗਿਆ, ਤੂੰ ਵੀ ਇਹਦੇ ਮਗਰ ਲੱਗ ਗਿਆ।
ਪਾਰਾ ਚੜਦਾ ਹੁੰਦਾ ਏ।
ਜਾ ਜਿੱਥੇ ਜਾਣਾ ਦੇਖੀ ਜਾਊ। ਉਹ ਚੱਲ ਭਰਾਵਾ ਚੱਲੀਏ।
ਆਹੋ, ਜੋ ਪਕਾਓਗੇ ਨਾ, ਮਨ ਪਕਾਓਗੇ, ਪਸ਼ੂ ਦਾ ਗੋਹਾ ਚੱਕੋਗੇ, ਪਸ਼ੂਆਂ ਦਾ ਪਤਾ ਲੱਗ ਜੂ ਤੁਹਾਨੂੰ।
ਹਾਂ, ਕੋਈ ਗੱਲ ਨੀ, ਆਪੇ ਚੱਕ ਲਵਾਂਗੇ ਜੀ।
ਚੱਕਣ ਦੇ ਰਹਿਣ ਦੇ ਦੀਦੀ, ਇਹਨਾਂ ਨੂੰ
ਉਹ
ਭਰਾਵਾ ਆ ਆ ਤੂੰ, ਉਹ ਬੋਲੀ ਜਾਣ ਦੇ ਇਹਨਾਂ ਨੂੰ ਯਾਰ।
ਪਕਾਣ ਦੇ ਰੋਟੀਆਂ, ਆਪੇ ਪਤਾ ਲੱਗੂਗਾ ਇਹਨਾਂ ਨੂੰ।
ਚੱਲ ਚਲੀਏ, ਕੋਈ ਗੱਲ ਨਹੀਂ ਯਾਰ।
ਹਾਂ,
ਜਾਓ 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 ਜਾਓ। ਚੱਲ ਛੋਟੀ, ਤਿਆਰ ਹੋ, ਆਪਾਂ ਵੀ ਚੱਲੀਏ, ਦੇਖਦੇ ਕਿਆ ਕਰਦੇ ਆ ਇਹ।
ਇੱਕ ਦਿਨ ਰੋਟੀਆਂ ਪਕਾਣੀਆਂ ਰਹਿ ਗਈਆਂ, ਆਪੇ ਪਤਾ ਲੱਗ ਜਾਣਾ ਇਹਨਾਂ ਨੂੰ, ਅਕਲ ਆ ਜਾਣੀ ਆ।
ਆ ਹਾਂ, ਪਤਾ ਲੱਗ ਜਾਣਾ ਇਹਨਾਂ ਨੂੰ ਵੀ ਕਿ- ਕਿੱਦਾਂ ਕਿਆ ਕੀ ਭਾਅ ਹੁੰਦੇ ਆ।
ਨਾਲੇ ਗੋਹੇ ਚੱਕੂਗੇ ਜਦੋਂ ਪੱਠੇ ਪਾਉਂਗੇ, ਦੇਖੀ ਤਾਂ ਇਹਨਾਂ ਦੀ ਅਕਲ ਟਿਕਾਣੇ ਆ ਜਾਣੀ ਇੱਕ ਦਿਨ ਦੇ ਵਿੱਚ।
ਹਾਂ ਹਾਂਜੀ ਹਾਂ, ਆਹੋ, ਇਹ ਤਾਂ ਗੱਲ ਹੈਗੀ ਆ। ਕੋਈ ਨੀ, ਹੁਣ ਆਪਾਂ ਵੀ ਨੀ ਰਹਿਣਾ ਹੈਗਾ, ਆਪਾਂ ਵੀ ਚੱਲਦੇ ਆ।
ਸੀਜ਼ਨ ਪਾ ਲੱਗ ਗਿਆ, ਆ ਪੈ ਗਿਆ ਪੰਗਾ।
ਸੱਚੀ ਗੱਲ ਤੇ ਆਪਾਂ ਹੀ ਗਿਆ ਤਾਂ ਹੈ।
ਮੇਰੇ ਵੀ ਭਜਾਤੀ ਪਤੰਦਰਾ।
ਚੱਲ ਕੋਈ ਨੀ, ਮੈਂ ਦੇਖਦਾ ਜਾ ਕੇ ਘਰ।
ਚਾਬੀ ਤਾਂ ਮੇਰੇ ਕੋਲ ਹੈਗੀ, ਦੋ ਰੱਖੀਆਂ ਉਦਾਂ ਸੀ।
ਚੱਲ ਦੇਖਦਾ ਮੈਂ ਜਾ ਕੇ ਘਰ।
ਮੇਰੀ ਗੱਲ ਸੁਣ ਭਰਾਵਾ, ਹੁਣ ਰੋਟੀ ਵੀ ਨੀ ਪਕਾ ਕੇ ਦੇਣੀ, ਤੇਰੇ ਵਾਲੀ ਤਾਂ ਪਕਾ ਗਏ ਨਾ, ਮੇਰੇ ਤਾਂ ਮੇਰੇ ਵਾਲੀ ਤਾਂ ਉਹਦੇ ਨੇ ਹੱਥ ਲਾ
ਹਾਂ, ਮੈਂ ਦੇਖਦਾ ਜਾ ਕੇ, ਕੋਈ ਗੱਲ ਨਹੀਂ।
ਨਾ ਹੋਇਆ ਰੋਟੀ ਬਣਾ ਬਣਾ ਵੀ ਇੱਕ ਖਾਂਦੇ ਆ।
ਚੱਲ ਕੋਈ ਨਹੀਂ, ਆ ਜਾ, ਮੈਂ ਬਣਾਉਣਾ ਰੋਟੀ।
ਬਣਾ ਲਈ ਹੁਣ।
ਚੱਲ ਕੋਈ ਨਹੀਂ, ਦੇਖਦਾ।
ਦੇਖਦਾ ਤੇਰੀ ਗੱਲ, ਮੈਂ ਮੈਂ ਮੇਰਾ ਵੀ ਪੈ ਗਿਆ ਪੰਗਾ।
ਚੱਲ ਕੋਈ ਨਹੀਂ, ਮੈਂ ਦੇਖਦਾ।
ਹਾਂ, ਦੇਖ ਲਾ ਦੇਖ ਲਾ। ਹੈਲੋ,
ਹੈਲੋ, ਹਾਂਜੀ ਹਾਂਜੀ ਭਾਜੀ।
ਕਿੱਦਾਂ ਹਾਲ ਚਾਲ? ਉਹ ਅੱਜ ਭੁੱਖੇ ਮਾਰਨੇ ਆ ਰੋਟੀ।
ਠੀਕ ਆ ਠੀਕ ਆ ਭਾਜੀ। ਉਹ ਨਹੀਂ ਨਹੀਂ, ਰੋਟੀ ਭਾਜੀ ਮੈਂ ਬਣਾ ਲਈ ਆ, ਤੁਸੀਂ ਆਏ ਨਹੀਂ ਇੱਧਰ ਨੂੰ।
ਉਹ ਮੇਰੀ ਅੱਜ ਸਿਹਤ ਨਹੀਂ ਠੀਕ, ਇੱਧਰ ਹੀ ਆ ਜਾ, ਇੱਧਰ ਹੀ ਖਾ ਲੈਂਦੇ ਅੱਜ।
ਚੱਲ ਫਿਰ ਰੋਟੀ ਮੈਂ ਬਣਾ ਲਈ ਆ, ਲੈ ਆਉਣਾ ਆ ਜਿੱਦਾਂ ਦੀ ਹੈਗੀ ਵਿੰਗੀ ਟੇਢੀ।
ਆ ਚੱਲ, ਸਬਜ਼ੀ ਇੱਥੇ ਮੈਂ ਲਈ ਪਈ ਆ, ਸਬਜ਼ੀ ਇੱਥੇ ਬਣਾ ਲੈਂਦੇ ਆ।
ਠੀਕ ਆ ਠੀਕ ਆ, ਆ ਗਿਆ।
ਆ ਜਾ।
ਆਪਾਂ
ਇਹ ਬਣਾ ਸਬਜ਼ੀ, ਸਬਜ਼ੀ ਬਣਾਉਣੀ ਆ ਰਹੀ ਆ,
ਆਹੋ, ਸਬਜ਼ੀ ਬਣਾ ਲਈ ਜੀ।
ਬਣਾ ਫਿਰ।
ਅੱਛਾ, ਭਿੰਡੀਆਂ ਬਣਾ ਲਈਏ ਜਾਂ ਅਰਬੀ ਬਣਾਉਣੀ ਆ?
ਤੇਰਾ ਜੋ ਦਿਲ ਕਰਦਾ, ਭਿੰਡੀਆਂ ਬਣਾ ਲਾ, ਅਰਬੀ ਪਈ ਆ, ਤੂੰ ਜੋ ਮਰਜ਼ੀ ਬਣਾ ਲਾ।
ਅੱਛਾ, ਆਲੂ ਵੀ ਪਏ। ਚੱਲ ਦੇਖਦਾ ਮੈਂ, ਕੋਈ ਨਹੀਂ, ਕਰਦਾ ਮੈਂ।
ਬਣਾ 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 ਬਣਾ, ਇੱਥੇ ਬਣਾ ਲਾ ਯਾਰ।
ਕੋਈ ਨੀ ਭਾਜੀ, ਬਣ ਗਈ ਬਣ ਗਈ।
ਉਹ ਭਾਜੀ,
ਹਾਂਜੀ।
ਆਹ ਲੂਣ ਵੀ ਹੈ ਨੀਗਾ, ਮਸਾਲਾ ਵੀ ਹੈ ਨਹੀਂ, ਹਲਦੀ ਵੀ ਹੈ ਨਹੀਂ ਜੀ।
ਤੈਂ ਕੀ ਲੈਣਾ ਉਹਨਾਂ ਤੋਂ?
ਨਹੀਂ, ਉਹਨਾਂ ਤੋਂ ਬਿਨਾਂ ਕਿੱਦਾਂ ਸਬਜ਼ੀ ਬਣ ਜੂ?
ਉਹ ਲਿਆ ਭਰਾਵਾ, ਸਬਜ਼ੀਆਂ ਚੱਕ ਕੇ ਲਿਆ ਲਿਆ ਲਿਆ। ਹੋਰ ਦੱਸ, ਇਹਨੂੰ ਲੂਣ ਮਿਰਚ ਚੇਤੇ ਆ ਗਿਆ ਹੁਣ।
ਰੱਖਿਆ ਕਿਤੇ?
ਉਹ ਲਿਆ ਭਰਾਵਾ।
ਲਓ ਤਾਂ।
ਹੁਣ ਤੂੰ ਅਰਬੀ ਬਣਾ ਲਾ, ਭਿੰਡੀਆਂ ਬਣਾ ਲਾ, ਆਲੂ ਬਣਾ ਲਾ, ਤੂੰ ਲੂਣ ਮਿਰਚਾਂ ਤੋਂ ਕੀ ਲੈਣਾ?
ਹਾਂਜੀ। ਠੀਕ ਆ। ਸਹੀ ਆ। ਨਹੀਂ, ਉਹਨਾਂ ਤੋਂ ਬਿਨਾਂ ਕਿੱਦਾਂ ਬਣ ਜੂਗੀ ਸਬਜ਼ੀ? ਲੂਣ ਮਿਰਚ।
ਉਹ ਭਰਾਵਾ ਤੈਂ ਬਣਾ ਲੈਣੀ ਆ।
ਨਹੀਂ ਨਹੀਂ।
ਤੂੰ ਐਡੇ ਐਡੇ ਕੰਮ ਕਰ ਲੈਣਾ ਕੱਲਾ, ਅਰਬੀ ਨਾ ਬਣੂ ਤੇ ਲੂਣ ਮਿਰਚਾਂ ਤੋਂ ਬਿਨਾਂ।
ਤੁਹਾਡਾ ਮਤਲਬ ਕੀ? ਅੱਛਾ, ਮਤਲਬ ਮੈਂ ਸਮਝ ਗਿਆ।
ਮਤਲਬ ਮਤਲਬ ਕੀ ਸਮਝਿਆ
ਨਹੀਂ, ਲੱਗ ਗਿਆ ਪਤਾ ਮੈਨੂੰ।
ਕਾਕਾ? ਆ ਜਿਹੜੀ ਅਰਬੀ ਆ ਨਾ, ਜੇ ਇਹ 'ਚ ਲੂਣ ਮਿਰਚ ਮਸਾਲਾ ਨਾ ਪਾਈਏ, ਇਹ ਕਾਵਾਂ ਨੇ ਨਹੀਂ ਖਾਣੀ, ਆ ਭਿੰਡੀਆਂ ਨਹੀਂ ਖਾਣੀਆਂ, ਆਲੂ ਕਿਸੇ ਨੇ ਨਹੀਂ ਖਾਣੇ।
ਹੂੰ ਹੂੰ। ਆਹੋ, ਸਹੀ ਗੱਲ ਆ।
ਲੂਣ ਮਿਰਚ ਮਸਾਲਾ ਇਹਦੇ 'ਚ ਪੈਣਾ, ਇਹ ਤਾਂ ਖਾਣ ਵਾਲੀਆਂ ਹੋਣੀਆਂ।
ਸਹੀ ਗੱਲ, ਸਹੀ ਗੱਲ। ਨਹੀਂ, ਠੀਕ ਆ, ਮੈਂ ਸਮਝ ਗਿਆ ਭਾਜੀ ਗੱਲ ਤੇਰੀ।
ਜੇ ਆਹ ਨਹੀਂ ਉਹਨਾਂ ਤੋਂ ਬਿਨਾਂ ਬਣਦੀਆਂ, ਤੇ ਐਡੇ ਐਡੇ ਜਿਹੜੇ ਘਰ ਵਾ ਉਹ ਵੀ ਨਹੀਂ ਬਣਦੇ ਬੰਦਿਆਂ ਤੋਂ ਬਿਨਾਂ।
ਉਹ ਵੀ ਨਹੀਂ ਬਣਦੇ।
ਸਮਝ ਗਿਆ?
ਸਮਝ ਗਿਆ, ਸਮਝ ਗਿਆ ਮੈਂ, ਪਤਾ ਲੱਗ ਗਿਆ ਮੈਨੂੰ।
ਪੈ ਗਏ ਤੇਰੇ ਖਾਨੇ। ਜੇ ਆਹ ਸਬਜ਼ੀਆਂ ਨਹੀਂ ਨਾ ਬਣਦੀਆਂ ਲੂਣ ਮਿਰਚ ਮਸਾਲੇ ਤੋਂ ਬਿਨਾਂ, ਵੀਹ ਚੀਜ਼ਾਂ ਇਕੱਠੀਆਂ ਕਰਨੀਆਂ ਪੈਂਦੀਆਂ, ਫੇਰ ਖਾਣ ਯੋਗ ਹੁੰਦੀਆਂ ਇਹ।
ਹੂੰ, ਸਹੀ ਗੱਲ ਆ। ਘਰ ਵੀ ਨਹੀਂ ਚੱਲਦੇ ਜਨਾਨੀਆਂ ਤੋਂ ਬਿਨਾਂ, ਤੁਹਾਡਾ ਕਹਿਣ ਦਾ ਮਤਲਬ ਇਹ ਆ।
ਲੱਗ ਗਿਆ ਪਤਾ ਕਾਕਾ? ਤੈਨੂੰ ਸਮਝਾਉਣ ਲਈ ਸਾਰਾ ਕੁਝ ਕੀਤਾ।
ਸਹੀ ਗੱਲ ਆ ਭਾਈ, ਗਲਤੀ ਗੱਲ ਏ ਆਪਾਂ।
ਇਹ ਘਰ ਜਿਹੜੇ ਆ ਨਾ, ਜਿੱਦਾਂ ਇਹਦੇ ਵਿੱਚ ਲੂਣ ਮਿਰਚ ਮਸਾਲਾ ਨਾ, ਇਹ ਜਿਹੜੇ ਪਰਿਵਾਰ ਦੇ ਆਪਣੇ ਜੀ ਆ, ਸਾਡੇ ਜੀਵਨ ਸਾਥੀ ਆ, ਬੱਚੇ ਆ, ਭੈਣਾਂ ਆ, ਭਰਾ ਆ, ਚਾਚੇ ਆ, ਤਾਏ ਆ,
ਹੂੰ। ਹਾਂਜੀ ਹਾਂਜੀ। ਹਾਂ, ਠੀਕ ਆ।
ਉਹ ਬੰਦੇ ਦੀ ਜ਼ਿੰਦਗੀ ਦੇ ਵਿੱਚ ਮਸਾਲੇ ਵਾਂਗੂ ਹੀ ਕੰਮ ਕਰਦੇ ਆ।
ਕਰਦੇ, ਸਹੀ ਗੱਲ ਆ, ਸੱਚੀ ਗੱਲ ਆ।
ਆਹ ਜਿਹੜੀ ਆ ਮੋਟਿਆ ਕੱਲੀ ਕੱਲੀ ਆ, ਇਹ ਮੁੱਕਾ ਤਦੇ ਬਣਦਾ ਜਾਂ ਇਕੱਠੀਆਂ ਹੁੰਦੀਆਂ।
ਹੂੰ, ਸਹੀ ਗੱਲ ਆਪਾਂ ਤਾਂ ਐਵੇਂ ਹੀ।
ਤੈਨੂੰ ਕਿੰਨਾ ਪਿਆਰ ਨਾਲ ਸਮਝਾਉਂਦੇ ਸੀ, ਇਹ ਸਾਰਾ ਕੁਝ ਅੱਜ ਤੈਨੂੰ ਸਮਝਾਉਣ ਲਈ ਕੀਤਾ।
ਨਹੀਂ, ਠੀਕ ਗੱਲ ਆ। ਸਹੀ ਗੱਲ ਆ।
ਲੂਣ ਮਿਰਚ ਮਸਾਲਾ ਸਾਰਾ ਕੁਝ ਪਿਆ,
ਨਹੀਂ, ਇਹ ਠੀਕ ਆ, ਠੀਕ ਆ, ਵਧੀਆ ਕੀਤਾ।
ਕਿਉਂਕਿ ਜੇ ਤੈਨੂੰ ਅਸੀਂ ਗੁੱਸੇ ਨਾਲ ਕਹਿੰਦੇ, ਤੇਰੇ ਖਾਨੇ 'ਚ ਨਹੀਂ ਪੈਣੀ।
ਅੱਛਾ, ਗੱਲ ਸੱਚੀ ਆ ਤੇਰੀ, ਸਮਝਾਉਣ ਦਾ ਤਰੀਕਾ ਵਧੀਆ ਤੁਹਾਡਾ। ਲੱਗ ਗਿਆ ਪਤਾ ਮੈਨੂੰ, ਕੋਈ ਗੱਲ ਨਹੀਂ, ਪੰਗਾ ਲੈ ਲਿਆ ਨਾ ਆਪਾਂ ਭੇਜ ਕੇ ਉਹਨਾਂ ਨੂੰ।
ਪੰਗਾ ਲੈ ਲਿਆ ਭੇਜ ਕੇ।
ਹੂੰ।
ਦਿਲ ਕਰਦਾ ਨਹੀਂ ਹੁਣ ਗਾਂਹ ਰਿਸ਼ਤੇਦਾਰਾਂ ਦੇ ਜਾਇਆ ਕਰਨਾ।
ਨਹੀਂ ਨਹੀਂ, ਲਿਆਉਣਾ ਪੈਣਾ ਬਿਨਾਂ। ਜਾਵਾਂਗੇ, ਜ਼ਰੂਰ ਜਾਵਾਂਗੇ, ਕਿਉਂ ਨਾ।
ਬਸ ਆਹ ਗੱਲ ਚੇਤੇ ਰੱਖੀ, ਜੇ ਇਹਨਾਂ ਦਾ ਲੂਣ ਮਿਰਚਾਂ ਬਿਨਾਂ ਗੁਜ਼ਾਰਾ ਨਹੀਂ ਨਾ, ਤੇ ਆਪਣਾ ਭੈਣਾਂ ਭਰਾਵਾਂ ਬਿਨਾਂ ਗੁਜ਼ਾਰਾ ਨਹੀਂ, ਰਿਸ਼ਤੇਦਾਰਾਂ ਤੋਂ ਬਿਨਾਂ ਗੁਜ਼ਾਰਾ ਨਹੀਂ।
ਨਾ ਨਾ, ਕੋਈ ਗੱਲ ਨਹੀਂ। ਹਾਂ, ਸਹੀ ਗੱਲ ਆ, ਸੱਚੀ ਸੱਚੀ ਗੱਲ ਆ, ਨਹੀਂ ਹੈਗਾ ਗੁਜ਼ਾਰਾ। ਹੂੰ। ਕਿੱਦਾਂ ਫੇਰ ਚੱਲੀਏ ਭਾਜੀ ਲੈਣ ਉਹਨਾਂ ਨੂੰ?
ਉਹ ਲੈਣ ਤਾਂ ਤਾਂ ਹੀ ਜਾਊਂਗਾ ਜੇ ਕੋਈ ਕਿਤੇ ਗਿਆ ਹੋਊ।
ਅੱਛਾ, ਇੱਥੇ ਹੀ ਆ।
ਉਹ ਇਹ ਤਾਂ ਐਵੇਂ ਹੀ ਰੌਲਾ ਪੈ ਗਿਆ, ਉਹ ਕਿੱਥੇ ਗਈ?
ਅੱਛਾ,
ਉਹ ਤਾਂ ਇੱਥੇ ਹੀ ਆ, ਤੂੰ ਕਿਹੜਾ ਉਧਰ ਦਾ ਆ ਕੇ ਬਣਿਆ? ਇਹ ਤਾਂ ਤੈਨੂੰ ਸਮਝਾਉਣਾ ਸੀ। ਉਹ ਆ ਜਾਓ ਬਈ।
ਠੀਕ ਆ।
ਆ ਆ ਗਿਆ ਊਠ ਪਹਾੜ ਦੇ ਥੱਲੇ ਅੱਜ, ਆ ਜਾਓ।
ਗੱਲ ਸੁਣ, ਤੂੰ ਦੋ ਤਿੰਨ ਦਿਨ ਇੱਧਰ ਹੀ ਕੱਢ ਦੇ।
ਫੇਰ ਕੀ ਹੋਇਆ, ਮੈਂ ਆਪਣੇ ਘਰੇ ਸੀਗੀ, ਮੈਂ ਕਿਹੜਾ ਕਿਤੇ ਬਾਹਰ ਸੀਗੀ, ਇੱਥੇ ਹੀ ਸੀਗੀ, ਮੈਂ ਨਹੀਂ ਸੀ ਗਈ ਕਿਤੇ।
ਮੈਂ ਤਾਂ ਕਦੇ ਚਲੇ ਜੀ ਗੁੱਸੇ ਨਾਲ।
ਨਹੀਂ।
ਕਾਹਤੇ ਜਾਣਾ? ਅਸੀਂ ਕਿੱਥੇ ਜਾਣਾ ਸੀਗਾ?
ਅੱਛਾ।
ਇਹ ਤਾਂ ਤੈਨੂੰ ਸਬਕ ਸਿਖਾਉਣ ਲਈ ਕੀਤਾ ਸੀਗਾ। ਪਤਾ ਲੱਗ ਗਿਆ ਨਾ ਹੁਣ, ਜਿਵੇਂ ਆਹ ਭਿੰਡੀਆਂ, ਆਲੂ, ਇਹ ਅਹ, ਮਸਾਲੇ, ਸਭ ਮਸਾਲਿਆਂ ਤੋਂ ਬਿਨਾਂ ਕੁਝ ਨਹੀਂ ਹੈਗਾ, ਤਾਂ ਆਪਾਂ ਵੀ ਫੈਮਿਲੀ ਤੋਂ ਬਿਨਾਂ ਕੁਝ ਨਹੀਂ ਹੈਗੇ।
ਠੀਕ
ਅਸੀਂ ਤੁਹਾਡੇ ਬਿਨਾਂ ਕੁਝ ਨਹੀਂ, ਤੁਸੀਂ ਸਾਡੇ ਬਿਨਾਂ ਕੁਝ ਨਹੀਂ ਹੈਗੇ।
ਸਹੀ ਗੱਲ ਆ, ਸੱਚੀ ਗੱਲ ਆ।
ਜੇ ਹੁਣ ਅਸੀਂ ਤੈਨੂੰ ਗੁੱਸੇ ਨਾਲ ਕਹਿੰਦੇ ਵੀ ਨਹੀਂ ਤੂੰ ਨਾਲ ਜਾ, ਧੱਕੇ ਨਾਲ ਕਹਿੰਦੇ ਤਾਂ ਹੋਰ ਗੱਲ ਵੱਧ ਜਾਣੀ ਸੀ। ਇਸ ਲਈ ਅਸੀਂ ਤੈਨੂੰ ਸਬਕ ਸਿਖਾਉਣ ਦੀ ਖਾਤਰ ਇਹ ਸਭ ਕੁਝ ਕੀਤਾ।
ਪਲਾਨ ਕੀਤਾ ਸੀਗਾ ਅਸੀਂ, ਰਲਿਓ ਸੀਗੇ ਅਸੀਂ ਸਾਰੇ।
ਨਹੀਂ ਕੋਈ
ਇਹ ਤਾਂ ਅਸੀਂ ਤਾਂ ਰਲੇ ਹੋ ਸੀ।
ਆਹੋ।
ਅੱਛਾ।
ਹਾਂ, ਮੈਂ ਕਿਹਾ ਜੇ ਤੈਨੂੰ ਗੁੱਸੇ ਨਾਲ ਭਰਾਵਾ ਕਿਤੇ ਪੇਟ ਵੱਧ ਜਾਂਦੇ ਆ।
ਨਹੀਂ ਕੋਈ ਗੱਲ ਨਹੀਂ ਭਾਜੀ, ਹੁਣ ਆਪਾਂ ਇਹਦੇ ਨਾਲ ਜਾਵਾਂਗੇ ਜਿੱਥੇ ਵੀ ਜਾਣਾ।
ਤੇ ਜਾਣਾ ਜਾਣਾ।
ਨਾ ਨਹੀਂ ਤੁਰਨਾ ਪੈਂਦਾ ਇਹ ਨਾਲ, ਚੰਗੀ ਗੱਲ ਆ।
ਨਾ ਨਾ, ਜਾਵਾਂਗੇ ਜਾਵਾਂਗੇ, ਕੋਈ ਗੱਲ ਨਹੀਂ, ਇਹ ਸਾਡੀ ਗਲਤੀ ਆ ਬਈ।
ਹੁਣ ਦੇਖੋ, ਦਰਸ਼ਕਾਂ ਨੂੰ ਵੀ ਪੁੱਛ ਲੈਂਦੇ ਆ ਵੀ ਸਾਡਾ ਜਿਹੜਾ ਅੱਜ ਦਾ ਸਮਝਾਉਣ
ਹਾਂਜੀ।
ਪ੍ਰੋਗਰਾਮ ਆ।
ਦਾ ਤਰੀਕਾ ਸੀ ਆ, ਕਿੰਨੇ ਕੁ ਸਹਿਮਤ ਹੈ, ਆਪਣੇ ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂਜੀ, ਸਾਨੂੰ ਜ਼ਰੂਰ ਦੱਸਿਓ ਵੀ ਘਰਾਂ ਵਿੱਚ ਇਸ ਤਰ੍ਹਾਂ ਹੁੰਦੀ ਆ ਵੀ ਘਰ ਵਾਲੇ ਘਰ ਵਾਲੀਆਂ ਦੇ ਨਾਲ ਨਹੀਂ ਤੁਰਦੇ ਤਾਂ ਕੀ ਕਿਸ ਤਰ੍ਹਾਂ ਦਾ ਲੱਗਦਾ ਉਹਨਾਂ ਨੂੰ, ਕੀ ਕਰਨਾ ਚਾਹੀਦਾ ਹੈਗਾ, ਕਲੇਸ਼ ਪਾ ਕੇ ਬੈਠਣਾ ਚਾਹੀਦਾ ਏ ਕਿ ਆਪਣੀ ਸੁਲ੍ਹਾ ਸਫਾਈ ਦੇ ਨਾਲ ਇੱਕ ਦੂਜੇ ਨੂੰ ਸਮਝਾਉਣਾ ਚਾਹੀਦਾ ਏ।
ਛੋਟੀਆਂ ਛੋਟੀਆਂ
ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਹੀ, ਇਹਨੂੰ ਪਰਿਵਾਰ ਵਧੀਆ ਢੰਗ ਨਾਲ ਰਿਹਾ ਕਰੋ, ਲੜਿਆ ਨਾ ਕਰੋ।
ਹਾਂਜੀ। ਹਾਂਜੀ।
ਰਲ ਮਿਲ ਕੇ ਰਹੋ, ਖੁਸ਼ ਰਹੋ, ਆਬਾਦ ਰਹੋ।
ਹਾਂ। ਸਤਿ ਸ੍ਰੀ ਅਕਾਲ।
ਪੰਜਾਬ।